ਜੋ ਵੀ ਮੋਦੀ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਉਹਦੇ ਇਸ਼ਾਰੇ ਉੱਤੇ ਭਗਵੰਤ ਮਾਨ ਦੀ ਸਰਕਾਰ ਨੇ ਜਮੂਰੀ ਹੱਕਾਂ ਦਾ ਕਾਣ ਕਰਦੇ ਆ ਸ਼ਬੂ ਖਰੌਰੀ ਬਾਰਡਰਾਂ ਦੇ ਉੱਤੇ ਜਿਹੜਾ ਵਾ ਜ਼ਬਰਦਸਤੀ ਕਰਕੇ ਅਤਿਆਚਾਰ ਕੀਤਾ ਵਾ ਲਾਠੀ ਚਾਰਜ ਕੀਤਾ ਵਾ ਧਰਨੇ ਖੇੜੇ ਆ ਗ੍ਰਿਫਤਾਰ ਕੀਤੇ ਆ ਕਿਸਾਨਾਂ ਨੂੰ ਇਹਦੀ ਅਸੀਂ ਸਖਤ ਨਖੇਦੀ ਕਰਦੇ ਆ ਤੇ ਇਹ ਲੋਕ ਹਕਕਾਂ ਦਾ ਕਹਾਣੀ ਆ ਜ਼ਬੂਰੀ ਹਕਕਾਂ ਦਾ ਕਹਾਣੀ ਆ ਇਹ ਮਨੁੱਖੀ ਹਕਕਾਂ ਦਾ ਕਹਾਣੀ ਆ ਜਦੋਂ ਕਿ ਕਿਸਾਨਾਂ ਨੇ ਤੇ ਦਿੱਲੀ ਜਾਣਾ ਸੀ ਕਿਸਾਨਾਂ ਨੇ ਉਹ ਛੜਕ ਰੋਕੀ ਸੀ ਗੈਰ ਕਾਨੂੰਨੀ ਤੌਰ ਤੇ ਛੜਕ ਜੜੀ ਉਹ ਕੇਂਦਰ ਸਰਕਾਰ ਦੇ ਸਾਰੇ ਤੇ ਹਰਿਆਣਾ ਸਰਕਾਰ ਨੇ ਕੰਦਾ ਕੱਢ ਕੇ ਰੋਕੀ ਹੋਇਆ ਪਿਛਲੇ 1 ਸਾਲ ਤੋਂ ਤੇ ਇਹ ਸੁਧਾਰ ਦੇ ਉੱਤੇ ਜਦੋਂ ਕਿ ਕਿਸਾਨ ਤੇ ਦਿੱਲੀ ਜਾਣਾ ਚਾਹੁੰਦੇ ਸੀ ਇਹਨਾਂ ਨੂੰ ਕਿਹੜੇ ਆਧਾਰ ਦੇ ਉੱਤੇ ਜਿਹੜਾ ਉੱਥੇ ਰੈਪ੍ਰੈਸ਼ਨ ਕਰਕੇ ਜਾਂ ਲਾਠੀ ਚਾਰਜ ਕਰਕੇ ਜੋ ਉੱਥੇ ਸਾਰਾ ਜ਼ਬਰਦਸਤੀ ਧਰਨਾ ਠਾਇਆ ਗਿਆ ਵਾ ਯਾਰਾਂ ਦੀ ਤਾਕਤ ਪੁਲਿਸ ਲਾ ਕੇ ਇਹਦੀ ਕੀ ਬਨਾ ਬਣਦੀ ਆ ਇਹ ਸਾਰੀ ਦੁਨੀਆ ਚ ਜਿਹੜਾ ਇਹਨਾਂ ਦਾ ਜਮਹੂਰੀ ਜਮਾਹ ਦੇ ਡੈਮੋਕ੍ਰੇਸੀ ਉਹਦਾ ਬੁਰਕਾ ਜਿਹੜਾ ਪਾਟ ਚੁੱਕਾ ਵਾ ਨੱਥ ਚੁੱਕਾ ਵਾ ਇਹਦਾ ਅਖਬਿਆਜਾ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਮੋਦੀ ਦੀ ਸਰਕਾਰ ਨੂੰ ਬਹੁਤ ਵੱਡੇ ਵੱਡੇ ਰੂਪ ਦੇ ਵਿੱਚ ਜਿਹੜਾ ਵਾ ਉਹ ਭੁਗਤਣਾ ਪਊਗਾ ਤੇ ਅਸੀਂ ਦੋਨਾਂ ਫਾਰਮਾਂ ਵੱਲੋਂ ਐਲਾਨ ਕਰਦੇ ਆ ਦੋਨੋਂ ਫਾਰਮਾਂ ਐਲਾਨ ਕਰਦੇ ਆ ਵੀ ਅੱਜ ਪੂਰੇ ਪੰਜਾਬ ਦੇ ਅੰਦਰ ਹਰਿਆਣੇ ਦੇ ਅੰਦਰ ਤੇ ਬਾਕੀ ਸੂਬਿਆਂ ਦੇ ਅੰਦਰ ਡਿਪਟੀ ਕਮਿਸ਼ਨਰ ਦਫਤਰਾਂ ਅੱਗੇ ਇਸ ਦੇ ਜੋ ਵੀ ਇਹ ਜ਼ੁਲਮ ਜ਼ਬਰ ਹੋਇਆ ਵਾ ਤੇ ਆਚਾਰ ਹੋਇਆ ਉਹਦੇ ਖਿਲਾਫ ਧਰਨੇ ਦਿੱਤੇ ਜਾਣਗੇ ਯਾਰਾਂ ਕਿਸਾਨ ਮਜ਼ਦੂਰ ਬੀਬੀਆਂ ਜਿਹੜਾ ਉਹ ਡਿਪਟੀ ਕਮਿਸ਼ਨਰਾਂ ਦੇ ਅੱਗੇ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਕਰਨਗੇ ਇਹ ਅੱਜ ਸਾਡਾ ਦੋਨੋਂ ਫੋਰਮਾਂ ਵੱਲੋਂ ਲਾਣਿਆ ਤੇ ਜੇਕਰ ਸਰਕਾਰ ਨੇ ਜਿਹੜਾ ਵਾ ਇਹ ਇਸ ਤਰ੍ਹਾਂ ਦਾ ਧੰਮਣ ਚੱਕਰ ਚਲਾਇਆ ਹੋਇਆ ਇਸੇ ਤਰ੍ਹਾਂ ਚਲਾਈ ਰੱਖਿਆ ਇਹ ਜਿਹੜਾ ਬਾਪੂ ਜਿਹੜਾ ਹੈ ਗਾਵਾ ਆਪਣੇ ਜਿਹੜੀ ਆ ਮੂਵਮੈਂਟ ਜਿਹੜੀ ਸਾਡੀ ਲਹਿਰ ਆ ਜੋ ਵੀ ਇਹ ਧਰਨੇ ਆ ਜਾਂ ਸਾਡਾ ਚਿਗਰਸ਼ ਆ ਇਹਨੂੰ ਹੋਰ ਤੇਜ਼ ਕੀਤਾ ਜਾਊਗਾ ਤੇ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਮੰਗਾਂ ਲਿਕਨੌਰੀ ਬਾਰਡਰਾਂ ਤੇ ਤੇ ਰਤਨਪੁਰਾ ਬਾਰਡਰਾਂ ਦੇ ਸ਼ੰਭੂ ਬਾਰਡਰਾਂ ਦੇ 13 ਮਹੀਨੇ ਤੋਂ ਆਪਣੇ 14 13 13.5 ਮਹੀਨੇ ਤੋਂ ਮੋਰਚਾ ਲੱਗਾ ਹੋਇਆ ਸੀ ਉਹ ਮੰਗਾਂ ਦੇ ਹੱਲ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ ਹਰ ਹਾਲਤ ਸਰਕਾਰ ਜਿਹੜਾ ਸਰਕਾਰ ਨੂੰ ਝਕਾਵਾਂਗੇ ਇਹ ਸਾਡਾ एलान ਆ ਵੈਗਰੂਜੀ ਕਾ ਖਾਲਸਾ ਵੈਗਰੂਜੀ ਕੀ ਫਤਿਹ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਜੋ ਕੱਲ ਦੀ ਰਣਨੀਤੀ ਬਣਾਈ ਸੀਗੀ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦਿੱਤੇ ਇੱਕ ਬੰਨੇ ਗੱਲਬਾਤ ਦਾ ਸੱਦਾ ਦਿੱਤਾ ਔਰ ਗੱਲਬਾਤ ਚੱਲ ਰਹੀ ਆ ਚੱਲਦੀ ਗੱਲਬਾਤ ਦੇ ਵਿੱਚ ਜਿਵੇਂ ਐਂਬੂਲੈਂਸਾਂ ਲਿਆਣ ਕੇ ਜਿਵੇਂ ਵਾਟਰ ਕੈਰੀਨ ਦੀਆਂ ਗੱਡੀਆਂ ਲਿਆ ਆ ਕੇ ਜਿਵੇਂ ਹਜ਼ਾਰਾਂ ਤਦਾਦ ਦੇ ਫੋਰਸ ਭੇਜੇ ਜੀਐਚਪੀਆ ਲਿਆ ਕੇ ਜਿਵੇਂ ਕੈਂਪਾਂ ਦਾ ਅਜਾੜਾ ਕੀਤਾ ਗਿਆ ਜਿਵੇਂ ਮਾਵਾਂ ਭੈਣਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਔਰ ਜਿਵੇਂ ਬਜ਼ੁਰਗ ਕਿਸਾਨਾਂ ਦੀਆਂ ਪੱਗਾਂ ਲਾਈਆਂ ਵਾ ਇਹ ਦਰਿੰਦਗੀ ਦਾ ਨੰਗਾ ਨਾਜ ਨੱਚਿਆ ਵਾ ਭਗਵੰਤ ਮਾਨ ਦੀ ਸਰਕਾਰ ਨੇ ਹਾਲਾਂਕਿ ਕਿਸਾਨ ਜਿਹੜੇ ਉਹ ਕੋਈ ਰਸਤਾ ਰੋਕੇ ਨਹੀਂ ਬਿਠੇ ਰਸਤਾ ਰੋਕਿਆ ਸੀਗਾ ਕੇਂਦਰ ਦੀ ਸਰਕਾਰ ਨੇ ਔਰ ਹਰਿਆਣੇ ਦੀ ਸਰਕਾਰ ਨਾਲ ਰਲ ਕੇ ਕਿਸਾਨ ਅੱਜ ਵੀ ਦਿੱਲੀ ਜਾਣਾ ਚਾਹੁੰਦੇ ਨੇ ਕਿਉਂਕਿ ਦਿੱਲੀ ਨਾਲ ਸੰਬੰਧਤ ਮੰਗਾਂ ਨੇ ਭਗਵੰਤ ਮਾਨ ਨੇ ਆਪਣੀ ਵਫਾਦਾਰੀ ਕੇਂਦਰ ਨਾ ਨਿਭਾਉਂਦੇ ਆ ਜਿਹੜਾ ਕਾਰਨਾਮਾ ਕੱਲ ਦਾ ਕੀਤਾ ਵਾ ਇਹਦਾ ਹਰ ਹਾਲ ਦੇ ਵਿੱਚ ਖਮਿਆਜਾ ਭੁਗਤਣਾ ਪਊਗਾ ਅਸੀਂ ਕਹਿੰਨੇ ਆ ਭਗਵੰਤ ਮਾਨ ਜੀ ਬੜਿਆਂ ਚਾਵਾ ਨਾਲ ਤੁਹਾਨੂੰ ਚੁਣਿਆ ਸੀਗਾ ਲੋਕਾਂ ਨੇ ਬਦਲਾਅ ਵਾਸਤੇ ਚੁਣਿਆ ਸੀ ਤੁਸੀਂ ਬਦਲੇ ਦੀ ਭਾਵਨਾ ਨਾਲ ਕੰਮ ਕਰ ਰਹੇ ਜੇ ਪਰ ਲੋਕਾਂ ਦੀਆਂ ਲਾਸਾਂ ਦੇ ਉੱਤੋਂ ਲੰਘ ਕੇ ਲੋਕਾਂ ਦੀਆਂ ਪੱਗਾਂ ਰੋਲ ਕੇ ਲੋਕਾਂ ਨੂੰ ਕੁੱਟ ਕੇ ਕਦੀ ਵੀ ਕੁਰਸੀ ਕੈਮਰੇ ਦੀ ਕੁਰਸੀ ਦੇ ਕੀੜੇ ਜਿਹੜੇ ਉਹ ਦੇਸ਼ ਖਾ ਰਹੇ ਆ ਇਹ ਸਾਨੂੰ ਵੀ ਪਤਾ ਤੇ ਲੋਕਾਂ ਨੂੰ ਪਤਾ ਵਾ ਆਉਣਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਲੋਕਾਂ ਤੋਂ ਚੰਡੀਗੜ੍ਹ ਖੋਲਿਆ ਜਿਸ ਤਰ੍ਹਾਂ ਤੁਸੀਂ ਲੋਕਾਂ ਤੋਂ ਦਿੱਲੀ ਖੋਲਿਆ ਲੋਕ ਤੁਹਾਡੇ ਤੋਂ ਪਿੰਡ ਖੋਣਗੇ ਲੋਕ ਤੁਹਾਡੇ ਤੋਂ ਚੌਂਕ ਖੋਣਗੇ ਕਿੱਥੇ ਜਾ ਕੇ ਮੂੰਹ ਵਿਖਾਉਣਾ ਜੇ ਆਉਣ ਵਾਲਾ ਸਮਾਂ ਦੱਸੂਗਾ ਪਰ ਇੱਕ ਗੱਲ ਯਾਦ ਰੱਖਿਓ ਜੀ ਜਿਹੜੇ ਲੜਨ ਵਾਲੇ ਹੁੰਦੇ ਆ ਉਹ ਕੱਚੀ ਗੜੀ ਨੂੰ ਵੀ ਕਿਲਾ ਬਣਾ ਕੇ ਲੜ ਲੈਂਦੇ ਆ ਜਿਹੜੇ ਲੜਨ ਵਾਲੇ ਹੁੰਦੇ ਆ ਉਹ ਦੋ ਵੀ ਪਿੱਠਾਂ ਜੋੜ ਕੇ ਲੜਦੇ ਆ ਜੇ ਤੁਹਾਨੂੰ ਇਹ ਚੀਜ਼ਾਂ ਸਾਨੂੰ ਕੁੱਟ ਕੇ ਤਸ਼ੱਦਦ ਕਰਕੇ ਮਾਂ ਪੜਾ ਦੇ ਤਸ਼ਦਦ ਕਰਕੇ ਕੈਂਪ ਟਾ ਕੇ ਲੰਗਰ ਟਾ ਕੇ ਇਹ ਚੀਜ਼ਾਂ ਵਾਰਾ ਖਾਦੀਆਂ ਤੁਹਾਨੂੰ ਮੁਬਾਰਕ ਅੱਜ ਦੋਹਾਂ ਫੋਰਮਾਂ ਵੱਲੋਂ ਪੰਜਾਬ ਹਰਿਆਣਾ ਦੇ ਬਾਕੀ ਸੂਬਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦੇ ਕੇ ਚੜ੍ਹਦੀ ਕਲਾ ਦੇ ਨਾਲ ਆਪਣੇ ਜਿਹੜੇ ਗ੍ਰਿਫਤਾਰ ਆਗੂ ਆ ਉਹਨਾਂ ਨੂੰ ਹੀ ਅਸੀਂ ਅਸ਼ੀਰਵਾਦ ਦੇਵਾਂਗੇ ਇੱਥੇ ਬਹਿ ਕੇ ਤੁਸੀਂ ਜਿੰਨੀ ਦੇਰ ਮਰਜ਼ੀ ਅੰਦਰ ਰੱਖਿਓ ਜੀ ਔਰ ਲੋਕਾਂ ਨੂੰ ਇਕੱਠਿਆਂ ਕਰਕੇ ਫਿਰ ਤੋਂ